ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ 4 ਦਿਨ ਬੰਦ ਰਹਿਣਗੇ। ਕਿਹੜੇ ਇਲਾਕੇ 'ਚ ਬੰਦ ਰਹਿਣਗੇ ਤੇ ਕਿਉਂ ਬੰਦ ਰਹਿਣਗੇ, ਇਸ ਬਾਰੇ ਜਾਣਕਾਰੀ ਆਈ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਇੱਕ ਅਹਿਮ ਫੈਸਲਾ ਲਿਆ ਗਿਆ ਹੈ ਜਿਸ ਦੇ ਵਿੱਚ ਸ਼ਰਾਬ ਦੇ ਠੇਕਿਆਂ ਨੂੰ 4 ਦਿਨ ਬੰਦ ਰੱਖਿਆ ਜਾਵੇਗਾ। ਸ਼ਰਾਬ ਦੇ ਠੇਕੇ 4 ਦਿਨ ਬੰਦ ਰਹਿਣਗੇ। ਪੰਜਾਬ ਦੇ ਕਿਹੜੇ ਹਿੱਸੇ ਦੀ ਇਹ ਖਬਰ ਹੈ ਤੇ ਆਖਿਰਕਾਰ ਪੰਜਾਬ ਦੇ ਵਿੱਚ ਠੇਕੇ ਬੰਦ ਕਰਨ ਦੀ ਨੌਬਤ ਕਿਉਂ ਆਈ, ਇਹਦੇ ਬਾਰੇ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਆਬਕਾਰੀ ਵਿਭਾਗ ਨੇ 17 ਜੂਨ ਤੋਂ ਸ਼ਾਮ 7 ਵਜੇ ਤੋਂ 19 ਜੂਨ ਸ਼ਾਮ 6 ਵਜੇ ਤੱਕ ਅਤੇ 23 ਜੂਨ ਨੂੰ ਪੰਜਾਬ ਵਿੱਚ ਸ਼ਰਾਬ ਦੇ ਠੇਕੇ ਬੰਦ ਰੱਖਣ ਦਾ ਫੈਸਲਾ ਲਿਆ ਹੈ। ਡਰਾਈ ਡੇ ਯਾਨੀ ਕਿ ਖੁਸ਼ਕ ਦਿਨ ਐਲਾਨਿਆ ਗਿਆ ਹੈ ਅਤੇ ਸ਼ਰਾਬ ਦੀਆਂ ਦੁਕਾਨਾਂ ਬੰਦ ਰੱਖਣ ਦੇ ਹੁਕਮ ਦਿੱਤੇ ਗਏ ਨੇ। ਦਰਅਸਲ ਵਿਭਾਗ ਦੇ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਕਿਹਾ ਕਿ ਇਹ ਹੁਕਮ ਵਿਧਾਨ ਸਭਾ ਲੁਧਿਆਣਾ ਪੱਛਮੀ ਦੇ ਆਲੇ ਦੁਆਲੇ ਦੇ 3 ਕਿਲੋਮੀਟਰ ਦੇ ਘੇਰੇ 'ਚ ਵੀ ਲਾਗੂ ਰਹਿਣਗੇ। ਲੁਧਿਆਣਾ ਪੱਛਮੀ ਦੀ ਵਿਧਾਨ ਸਭਾ ਦੀ ਜਿਮਨੀ ਚੋਣ ਹੋਣ ਵਾਲੀ ਹੈ, ਜਿਸ ਦੇ ਮੱਦੇਨਜ਼ਰ ਆਬਕਾਰੀ ਵਿਭਾਗ ਨੇ 17 ਜੂਨ ਨੂੰ ਸ਼ਾਮ 7 ਵਜੇ ਤੋਂ 19 ਜੂਨ ਸ਼ਾਮ 6 ਵਜੇ ਤੱਕ, 23 ਜੂਨ ਨੂੰ ਵੋਟਾਂ ਵਾਲੀ ਗਿਣਤੀ ਦੇ ਦਿਨ ਤੱਕ ਜਿਹੜਾ ਆ ਉਹ ਡਰਾਈ ਡੇ ਦਾ ਐਲਾਨ ਕੀਤਾ ਆ। ਕਮਿਸ਼ਨਰ ਜੋਰਵਾਲ ਨੇ ਕਿਹਾ ਕਿ ਇਹਨਾਂ ਹੁਕਮਾਂ ਦੀ ਸਖਤੀ ਨਾਲ ਪਾਲਣਾ ਕਰਨ ਦਾ ਹੁਕਮ ਹੈ। ਉਹਨਾਂ ਇਹ ਵੀ ਦੱਸਿਆ ਕਿ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕਾ ਅਤੇ ਇਸ ਦੇ ਨਾਲ ਲੱਗਦੇ 3 ਕਿਲੋਮੀਟਰ ਘੇਰੇ ਵਿੱਚ ਡਰਾਈ ਡੇ ਐਲਾਨੇ ਗਏ ਹਨ। ਇਸ ਨਿਰਧਾਰਤ ਸਮੇਂ ਦੌਰਾਨ ਨਿਰਧਾਰਤ ਖੇਤਰਾਂ ਵਿੱਚ ਸ਼ਰਾਬ ਦੀ ਵਿਕਰੀ, ਵੰਡ ਅਤੇ ਸੇਵਨ ਤੇ ਪਾਬੰਦੀ ਲਗਾਈ ਗਈ ਹੈ। ਇਸ ਲਈ ਸਾਰੇ ਸੰਬੰਧਿਤ ਅਧਿਕਾਰੀਆਂ, ਅਦਾਰਿਆਂ ਨੂੰ ਇਹਨਾਂ ਪਾਬੰਦੀਆਂ ਨੂੰ ਸਖਤੀ ਦੇ ਨਾਲ ਲਾਗੂ ਕਰਨ ਦੇ ਹੁਕਮ ਦਿੱਤੇ ਜਾਂਦੇ ਨੇ। ਦੱਸ ਦਈਏ ਕਿ ਲੁਧਿਆਣਾ ਪੱਛਮੀ ਜਿਮਨੀ ਚੋਣ ਲਈ ਵੋਟਾਂ ਦੀ ਜਿਹੜੀ ਪ੍ਰਕਿਰਿਆ ਵੋਟ ਪਾਉਣ ਦੀ, ਉਹ 19 ਜੂਨ ਨੂੰ ਹੈ। 19 ਜੂਨ ਨੂੰ ਵੋਟਾਂ ਪੈਣਗੀਆਂ ਤੇ ਵੋਟਾਂ ਦੀ ਗਿਣਤੀ 23 ਜੂਨ ਨੂੰ ਹੋਵੇਗੀ। ਕੁੱਲ ਮਿਲਾ ਕੇ 4 ਦਿਨ ਸ਼ਰਾਬ ਦੇ ਠੇਕੇ ਪੰਜਾਬ ਦੇ ਵਿੱਚ ਬੰਦ ਰਹਿਣਗੇ। ਅਕਸਰ ਹੀ ਇੱਦਾਂ ਹੁੰਦਾ ਹੈ ਜਦੋਂ ਕਿਤੇ ਚੋਣ ਹੁੰਦੀ ਹੈ, ਚਾਹੇ ਆਮ ਚੋਣ ਹੋਵੇ, ਵਿਧਾਨ ਸਭਾ, ਲੋਕ ਸਭਾ ਦੀ, ਸਰਪੰਚੀ, ਪੰਚੀ ਦੀਆਂ, ਤਾਂ ਉਸ ਤੋਂ ਪਹਿਲਾਂ ਤੇ ਉਸ ਤੋਂ ਵੋਟਾਂ ਵਾਲੇ ਦਿਨ ਸ਼ਰਾਬ ਦੇ ਠੇਕੇ ਬੰਦ ਰੱਖੇ ਜਾਂਦੇ ਆ। ਸ਼ਰਾਬ ਦੀ ਦੁਰਵਰਤੋਂ ਨਾ ਹੋਵੇ, ਵੋਟਰਾਂ ਨੂੰ ਸ਼ਰਾਬ ਦੇ ਜ਼ਰੀਏ ਲੁਭਾਇਆ ਨਾ ਜਾ ਸਕੇ, ਇਹ ਕੋਸ਼ਿਸ਼ ਹੁੰਦੀ ਆ ਚੋਣ ਕਮਿਸ਼ਨ ਦੀ ਕਿ ਅਜਿਹਾ ਨਾ ਹੋਵੇ ਤੇ ਸ਼ਰਾਬ ਦੇ ਠੇਕੇ ਬੰਦ ਰਹਿਣ। ਪਰ ਜਿਹੜੇ ਕਾਢੀ ਲੋਕ ਨੇ, ਜਿਹੜੇ ਸਿਆਸਤਦਾਨ ਨੇ, ਉਹ ਇਸ ਤੋਂ ਕਈ ਗੁਣਾ ਅੱਗੇ ਨੇ। ਉਹ ਤਾਂ ਪਹਿਲਾਂ ਹੀ ਸਮਾਨ ਬੁੱਕ ਕਰਾਈ ਫਿਰਦੇ ਹੁੰਦੇ ਆ, ਕਦੇ ਕਿਸੇ ਨੇ ਕਿਸੇ ਸੈਲਰ ਸ਼ੈਲਰ 'ਚ ਲੁਕਾਇਆ ਹੁੰਦਾ, ਕਿਤੇ ਫਾਰਮ ਹਾਊਸ 'ਚ, ਕਦੇ ਕਿਤੇ। ਸਰਕਾਰ ਨੂੰ ਉਹਦੇ 'ਤੇ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਆਮ ਲੋਕਾਂ ਨੂੰ ਖੱਜਲ ਕਰਨ ਦੀ ਥਾਂ 'ਤੇ ਉਹ 'ਤੇ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਸ਼ਰਾਬ ਦੇ ਠੇਕੇ ਬੰਦ ਰਹਿ ਲੈਣਗੇ, ਆਮ ਲੋਕ ਥੋੜ੍ਹਾ ਬਹੁਤਾ ਖੱਜਲ ਖੁਆਰ ਹੋ ਲੈਣਗੇ, ਪਰ ਜਿਹੜੇ ਕਾਰਸਤਾਨੀਆਂ ਕਰਨ ਵਾਲੇ ਲੋਕ ਨੇ, ਜਿਹੜੇ ਸਿਆਸਤਦਾਨ ਸ਼ਰਾਬਾਂ ਵੰਡਦੇ ਨੇ, ਹਾਲਾਂਕਿ ਇਸ ਹਮਾਮ ਦੇ ਵਿੱਚ ਸਾਰੀਆਂ ਪਾਰਟੀਆਂ ਨੰਗੀਆਂ ਨੇ, ਇਸ ਹਮਾਮ 'ਚ ਹਰ ਕੋਈ ਨੰਗਾ, ਚਾਹੇ ਅਕਾਲੀ ਨੇ, ਕਾਂਗਰਸੀ ਨੇ, ਆਮ ਆਦਮੀ ਪਾਰਟੀ ਵਾਲੇ ਨੇ, ਸਾਰੇ ਸਾਰੇ ਇਸ ਹਮਾਮ ਦੇ ਵਿੱਚ ਨੰਗੇ ਨੇ, ਬੀਜੇਪੀ ਵਾਲੇ ਨੇ, ਸਾਰੇ ਇਹ ਕੁਛ ਕਰਦੇ ਨੇ। ਇਹਨਾਂ ਦੇ ਉੱਤੇ ਗੱਲਾਂ ਬਾਤਾਂ ਨਾਲ ਨਹੀਂ, ਠੇਕੇ ਬੰਦ ਰੱਖੋ ਨਾ ਰੱਖੋ, ਇਹਦੇ ਨਾਲ ਬਹੁਤਾ ਫਰਕ ਨਹੀਂ ਪੈਣਾ। ਜਿਹੜੀ ਉਹਨਾਂ ਨੇ ਸਟੋਰ ਕੀਤੀ ਹੈ ਹਜ਼ਾਰਾਂ ਟਨ, ਉਹਦੇ ਤੇ ਦਬਿਸ਼ ਦੇਣ ਦੀ ਲੋੜ ਹੈ। ਪਰ ਉਹਦੇ ਵਾਸਤੇ ਚੋਣ ਕਮਿਸ਼ਨ ਵੀ, ਕਮਿਸ਼ਨਰ ਆਬਕਾਰੀ ਵਿਭਾਗ ਵੀ ਖਾਮੋਸ਼ ਨਜ਼ਰ ਆਉਂਦੇ ਆ। ਆਖਰਕਾਰ ਉਹ ਕਦੋਂ ਫੜੀਆਂ ਜਾਣਗੀਆਂ? ਸਵਾਲ ਤਾਂ ਇਹ ਹੈ ਕਿ ਉਹ ਕਦੋਂ ਫੜੀਆਂ ਜਾਣਗੀਆਂ, ਇਹ ਇੱਕ ਵੱਡਾ ਤੇ ਅਹਿਮ ਸਵਾਲ ਹੈ।